ਆਜੋ ਪ੍ਰਧਾਨ ਜੀ। ਜਿਸ ਦੀ ਬਦੌਲਤ ਜਿਹੜਾ ਕਾਫੀ ਪਿੰਡਾਂ ਨੂੰ ਸਮੱਸਿਆ ਆਂਦੀ ਸੀ ਛੱਪੜ ਦੀ ਸਫਾਈ ਨਹੀਂ ਹੋਣ ਕਾਰਨ, ਅੱਜ ਤੇਈ ਸਾਲ ਬਾਅਦ ਨਗਰ ਸਲੇਮਪੁਰਾ ਦੇ ਸਮੁੱਚੇ ਲੋਕਾਂ ਦੇ ਸਾਥ ਦੇ ਨਾਲ ਸਲੇਮਪੁਰਾ ਦੇ ਛੱਪੜ ਦੀ ਸਫਾਈ ਹੋਈ ਆ। ਉਹ ਛੱਪੜ ਦੀ ਸਫਾਈ ਕਰਨ ਵਾਲੇ ਮਜ਼ਦੂਰ, ਟਰੈਕਟਰ ਟਰਾਲੀਆਂ ਜਿਹੜੀਆਂ ਚੱਲਦੀਆਂ ਸੀ, ਉਹਨਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਦਾ ਅੱਜ ਸਨਮਾਨ ਸਨਮਾਨ ਕੀਤਾ ਜਾਣਾ। ਔਰ ਸਲੇਮਪੁਰਾ ਪਿੰਡ ਦੇ ਲੋਕਾਂ ਨੇ ਹਮੇਸ਼ਾ ਹੀ ਚੰਗੀ ਦਿੱਖ ਦਿਖਾਉਣ ਲਈ ਹਮੇਸ਼ਾ ਵੱਧ ਚੜ ਕੇ ਸਾਥ ਦਿੱਤਾ ਤੇ ਅੱਜ ਦਾ ਵੀ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਆ, ਅੱਜ ਤੱਕ ਕਿਤੇ ਇਹ ਨਹੀਂ ਹੋਇਆ ਹੋਊਗਾ ਛੱਪੜ ਦੀ ਸਫਾਈ ਕਰਨ ਵਾਲੇ ਮਜ਼ਦੂਰਾਂ ਦਾ ਜਾਂ ਉੱਥੇ ਕੰਮ ਕਰਨ ਵਾਲੇ, ਛੱਪੜ ਨੂੰ ਸਾਫ਼ ਕਰਨ ਵਾਲੇ ਡਰਾਈਵਰਾਂ ਦਾ ਜਾਂ ਜੋ ਵੀ ਉੱਥੇ ਕੰਮ ਕਰਨ ਵਾਲੇ ਹੋਰ ਵੀ ਸਾਥੀ ਆ, ਉਹਨਾਂ ਦਾ ਸਨਮਾਨ ਨਹੀਂ ਕੀਤਾ ਗਿਆ ਹੋਊਗਾ। ਪਰ ਅੱਜ ਸਲੇਮਪੁਰਾ ਨੇ ਇੱਕ ਛਾਪ ਛੱਡਣੀ ਆ ਪੂਰੇ ਪੰਜਾਬ ਦੇ ਲੋਕਾਂ ਦੇ ਲਈ ਕਿ ਜਿਹੜੇ ਮਜ਼ਦੂਰ ਆ, ਉਹਨਾਂ ਦਾ ਤੁਸੀਂ ਸਨਮਾਨ ਜ਼ਰੂਰ ਕਰਿਆ ਕਰੋ, ਜਿਨ੍ਹਾਂ ਨੇ ਆਪਣੇ ਪਿੰਡ ਦੇ। ਇਕੱਲੇ ਸਲੇਮਪੁਰੇ ਦੀ ਇਹ ਸਮੱਸਿਆ ਨਹੀਂ ਸੀ, ਇਹ ਕਈ ਪਿੰਡਾਂ ਦੀ ਸਮੱਸਿਆ ਸੀਗੀ। ਛੱਪੜ ਦੀ ਜਿਹੜੀ ਸਫਾਈ ਸੀ, ਇਹ ਕਈ ਪਿੰਡਾਂ ਦੀ ਸਮੱਸਿਆ ਸੀ, ਕਿਉਂਕਿ ਇਹਦੇ ਨਾਲ ਸੜਕ ਤੇ ਪਾਣੀ ਖੜ ਜਾਂਦਾ ਸੀ। ਨਾਲ ਲੱਗਦੇ ਪਿੰਡ ਭੁਮਾਲ, ਕੀੜੀ, ਮਦਾਰਪੁਰਾ, ਰਾਊਵਾਲ, ਗੋਰਸੀਆਂ, ਮੱਖਣ ਤੱਕ ਦੇ ਲੋਕ ਆ ਜਿਹੜੇ ਇਸ ਰਸਤੇ ਤੋਂ ਦੀ ਲੰਘਦੇ ਸੀਗੇ, ਉਹਨਾਂ ਨੂੰ ਸਮੱਸਿਆ ਆਉਂਦੀ ਸੀ। ਉਹ ਸਮੱਸਿਆ ਜਿਹੜੀ ਹੱਲ ਕਰ ਦਿੱਤੀ ਇਹਨਾਂ ਨੇ। ਅੱਜ ਇੱਕ ਮਹੀਨਾ ਤੇ ਦੋ ਤਿੰਨ ਦਿਨ ਉੱਤੇ ਲੱਗ ਚੁੱਕੇ ਆ ਇਹ ਕੰਮ ਨੂੰ ਕਰਨ ਲਈ। ਸੋ ਅੱਜ ਆਪਾਂ ਉਹਨਾਂ ਦਾ ਸਨਮਾਨ ਕਰਨਾ ਵਾ। ਸੋ ਸਲੇਮਪੁਰੇ ਵਾਲੇ ਵਡਭਾਗੀ ਸਮਝਣਗੇ ਆਪਣੇ ਆਪ ਨੂੰ ਵੀ ਅਸੀਂ ਉਹਨਾਂ ਲੋਕਾਂ ਦਾ ਸਨਮਾਨ ਕਰ ਰਹੇ ਹਾਂ ਜਿਨ੍ਹਾਂ ਨੇ ਆਪਣਾ ਜਿਹੜਾ ਪੂਰਾ ਤਨਦੇਹੀ ਨਾਲ ਮਿਹਨਤ ਕਰਕੇ ਜਿਹੜਾ ਛੱਪੜ ਦੀ ਸਫਾਈ ਕੀਤੀ। ਸੋ ਮੈਂ ਬੇਨਤੀ ਕਰਾਂਗਾ ਸਾਰੇ ਜਿਹੜੇ ਟਰੈਕਟਰ ਵਾਲੇ ਵੀਰ ਆ, ਪਹਿਲਾਂ ਉਹ ਆ ਜਾਣ, ਉਸ ਤੋਂ ਬਾਅਦ ਜਿਹੜਾ ਇਹ ਛੱਪੜ ਦੀ ਸਫਾਈ ਕੀਤੀ, ਸਫਾਈ ਕੀ ਵੀ ਵਿੱਚ ਛੱਪੜ ਦੇ ਬੜੇ ਜਿਹੜਾ ਮਲ ਮੂਤਰ ਇੱਥੇ ਆਉਂਦਾ, ਇੰਨਾ ਗੰਦਾ, ਬਿਮਾਰੀਆਂ ਲੱਗਣ ਦਾ ਡਰ ਸੀ, ਉਹ ਦੋ ਬੰਦਿਆਂ ਨੇ ਸਫਾਈ ਕੀਤੀ, ਪਾਣੀ ਕੱਢਿਆ ਇਹਦਾ ਪਹਿਲਾਂ, ਉਸ ਤੋਂ ਬਾਅਦ ਜਿਹੜਾ ਜੇਸੀਬੀਆਂ ਚੱਲੀਆਂ, ਟਰਾਲੀਆਂ ਭਰੀਆਂ ਗਈਆਂ। ਸੋ ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਵਾ। ਮੈਂ ਬੇਨਤੀ ਕਰੂੰਗਾ ਵੀਰੇ, ਆਓ ਤੁਸੀਂ ਸਨਮਾਨ ਲਓ ਆਪਣਾ ਆਪਣਾ, ਇੱਕ ਸਾਈਡ ਤੋਂ ਸ਼ੁਰੂ ਕਰ ਲਓ, ਸਨਮਾਨ ਲੈ ਕੇ ਇੱਥੇ ਹੀ ਖੜੀ ਜਾਣਾ ਤੁਸੀਂ। ਬੋਲੇ ਸੋ ਨਿਹਾਲ। ਬਾਈ ਕਰਮਜੀਤ ਜੀ ਆਜੋ ਜੀ। ਇਹ ਬਾਈ ਜੀ ਜਿਨ੍ਹਾਂ ਦੇ ਸਾਰਾ ਦੇਖ ਰੇਖ ਚ ਕੰਮ ਹੋਇਆ ਵਾ। ਬੋਲੇ ਸੋ ਨਿਹਾਲ। ਆਜੋ ਵੀਰੇ, ਤੁਰੇ ਆਓ ਵੀਰੇ, ਗੋਲਡ ਵੀਰੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਜੋ ਬਾਪੂ ਜੀ। ਇਹ ਹੈਗਾ ਬਾਪੂ ਮੰਗਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕੀਤਾ। ਇਹਨਾਂ ਨੇ ਟਰਾਲੀ ਨਹੀਂ ਖੁੱਭਣ ਦਿੱਤੀ ਕਦੇ ਵੀ। ਬੋਲੇ ਸੋ ਨਿਹਾਲ।
ਚਲੋ ਆਓ, ਚੱਲ ਜਾਓ ਤੁਸੀਂ। ਚੈਨੇ ਆ ਮੂਰੇ ਬਈ, ਜਾਓ ਤੁਸੀਂ, ਪਾਓ ਸਰੂਪ। ਅਹ ਡਾਕਟਰ ਦੇਖ ਲਈ ਕੋਈ ਰਹਿੰਦਾ ਨਾ। ਬੋਲੇ ਸੋ ਨਿਹਾਲ। ਇੱਕ ਰਹਿ ਗਿਆ ਮ- ਮੱਛਰ ਨੂੰ ਬੁਲਾਈ ਗੁਰਪ੍ਰੀਤ, ਇੱਕ ਹੋਰ ਰਹਿ ਗਿਆ ਦੂਜਾ ਆਪਣਾ। ਆ ਇੱਧਰ ਆ ਆ ਬਾਪੂ, ਪਾਓ ਸਰੂਪਾ। ਸਤਿ ਸ਼੍ਰੀ ਅਕਾਲ।
ਆ ਆ ਗਿਆ, ਇੱਧਰ ਆ ਤੂੰ, ਮਗਰ ਖੜਾ ਤੂੰ, ਚਲਾ।
ਆ ਇੱਧਰ ਯਾਰ, ਕਿਉਂ ਖੜਾ?
ਕੋਈ ਨਹੀਂ, ਕੋਈ ਨਹੀਂ, ਅੰਦਰ।
ਨਹੀਂ ਨਹੀਂ, ਰੁਮਾਲ ਲੈਣਾ ਯਾਰ, ਨਾਲ ਫੜ, ਚੱਲ ਆ ਕਰਾਂ ਇੱਧਰ ਆ ਕਰ ਯਾਰ। ਤੂੰ ਲਈ ਰੱਖ ਲੈ, ਹਾਂ ਹੀ ਰੱਖ ਲਾ।
ਚੱਜ ਨਾਲ ਰੁਮਾਲ।
ਬੰਦ ਕਰਦੀ ਇੱਕ ਵਾਰੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।